ਪੰਜਾਬ ਦੇ ਮੁਲਾਜ਼ਮ ਅਤੇ ਪੈਨਸ਼ਨਰਾਂ ਵੱਲੋਂ ਛੇਵੇਂ ਪੇ ਕਮਿਸ਼ਨ ਦੇ ਬਕਾਏ ਨੂੰ ਲੈ ਕੇ ਦਾਇਰ ਕੀਤੇ ਗਏ ਕੋਰਟ ਕੇਸ ਵਿੱਚ ਮਹੱਤਵਪੂਰਨ ਤੱਥ ਸਾਹਮਣੇ ਆਏ ਹਨ। ਇਸ ਸੰਬੰਧੀ ਸੁਣਵਾਈ ਦੌਰਾਨ ਪੰਜਾਬ ਸਰਕਾਰ ਵੱਲੋਂ ਬਕਾਏ ਦੀ ਅਦਾਇਗੀ ਲਈ ਕੋਰਟ ਵਿੱਚ ਇੱਕ ਪ੍ਰਪੋਜ਼ਲ ਪੇਸ਼ ਕੀਤਾ ਗਿਆ। ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ 22 ਜਨਵਰੀ 2025 ਨੂੰ ਡਬਲ ਬੈਂਚ ਕੋਲ ਹੋਣੀ ਨਿਰਧਾਰਤ ਕੀਤੀ ਗਈ ਹੈ। ਰਿਟਾਇਰਡ ਮੁਲਾਜ਼ਮਾਂ ਲਈ ਪ੍ਰਪੋਜ਼ਲ ਦੀ ਗੱਲ ਕਰੀਏ ਤਾਂ ਉਮਰ 85 ਸਾਲ ਤੋਂ ਉੱਪਰ ਵਾਲੇ ਪੈਨਸ਼ਨਰਸ ਦੇ ਲਈ ਸਰਕਾਰ ਨੇ ਇਹ ਪ੍ਰਸਤਾਵ ਪੇਸ਼ ਕੀਤਾ ਕਿ ਇਹਨਾਂ ਪੈਨਸ਼ਨਰਾਂ ਨੂੰ ਬਕਾਇਆ ਤਿੰਨ ਕਿਸ਼ਤਾਂ ਵਿੱਚ, ਯਾਨੀ ਕਿ ਦਸੰਬਰ 2024, ਜਨਵਰੀ 2025 ਅਤੇ ਫਰਵਰੀ 2025 ਤੱਕ ਅਦਾਇਗੀ ਕੀਤੀ ਜਾਵੇਗੀ। ਉਮਰ 75 ਤੋਂ 85 ਸਾਲ ਦੇ ਦਰਮਿਆਨ ਵਾਲੇ ਪੈਨਸ਼ਨਰਸ ਦੇ ਲਈ ਇਹਨਾਂ ਲਈ ਬਕਾਏ ਦੀ ਅਦਾਇਗੀ 12 ਮਹੀਨਿਆਂ ਵਿੱਚ ਕੀਤੇ ਜਾਣ ਦਾ ਪ੍ਰਪੋਜ਼ਲ ਹੈ, ਜੋ ਅਪ੍ਰੈਲ 2025 ਤੋਂ ਸ਼ੁਰੂ ਹੋਵੇਗੀ। ਉਮਰ 58 ਤੋਂ 75 ਸਾਲ ਦੇ ਦਰਮਿਆਨ ਦੀ ਗੱਲ ਕਰੀਏ ਤਾਂ ਇਹਨਾਂ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਲਈ 42 ਮਹੀਨਿਆਂ ਵਿੱਚ ਬਕਾਏ ਦੀ ਅਦਾਇਗੀ ਦਾ ਪ੍ਰਪੋਜ਼ਲ ਸਰਕਾਰ ਵੱਲੋਂ ਰੱਖਿਆ ਗਿਆ। ਲਿਵ ਇਨਕੈਸ਼ਮੈਂਟ ਅਤੇ ਡੀਏ ਬਕਾਇਆ ਦੀ ਗੱਲ ਕਰੀਏ ਤਾਂ ਲਿਵ ਇਨਕੈਸ਼ਮੈਂਟ ਬਕਾਏ ਲਈ ਹਰ 6 ਮਹੀਨਿਆਂ ਵਿੱਚ ਅਦਾਇਗੀ ਦੀ ਯੋਜਨਾ ਪੇਸ਼ ਕੀਤੀ ਗਈ। ਮੁਲਾਜ਼ਮਾਂ ਦੇ ਡੀਏ ਬਕਾਏ ਲਈ ਕਿਹਾ ਗਿਆ ਕਿ 36 ਮਹੀਨਿਆਂ ਦੇ ਅੰਦਰ 6ਵੇਂ ਪੇ ਕਮਿਸ਼ਨ ਦੇ ਬਕਾਏ ਦੀ ਅਦਾਇਗੀ ਮੁਕੰਮਲ ਹੋਣ ਤੋਂ ਬਾਅਦ ਇਸ ਬਾਰੇ ਅਦਾਇਗੀ ਕੀਤੀ ਜਾਵੇਗੀ। ਨੌਕਰੀਸ਼ੁਦਾ ਮੁਲਾਜ਼ਮਾਂ ਲਈ ਪ੍ਰਪੋਜ਼ਲ ਦੀ ਗੱਲ ਕਰੀਏ ਤਾਂ ਮੁਲਾਜ਼ਮਾਂ ਲਈ 6ਵੇਂ ਪੇ ਕਮਿਸ਼ਨ ਦੇ ਬਕਾਏ ਨੂੰ 36 ਕਿਸ਼ਤਾਂ ਵਿੱਚ ਅਦਾ ਕਰਨ ਦੀ ਯੋਜਨਾ ਪੇਸ਼ ਕੀਤੀ ਗਈ ਹੈ, ਜਿਸ ਦੀ ਸ਼ੁਰੂਆਤ ਮਾਰਚ 2026 ਤੋਂ ਹੋਵੇਗੀ। ਇਹ ਪ੍ਰਕਿਰਿਆ 2029 ਤੱਕ ਪੂਰੀ ਕਰਨ ਦੀ ਯੋਜਨਾ ਹੈ। ਸਰਕਾਰ ਦੀ ਅਪੀਲ ਅਤੇ ਅਗਲੇ ਕਦਮ ਦੀ ਗੱਲ ਕਰੀਏ ਤਾਂ ਇਸ ਕੇਸ ਦੌਰਾਨ ਕੰਟੈਂਪਟ ਪਟੀਸ਼ਨ 3526 2024 ਦੇ ਅਧੀਨ ਇਹ ਪ੍ਰਪੋਜ਼ਲ ਪੇਸ਼ ਕੀਤਾ ਗਿਆ ਸੀ, ਪਰ ਡਬਲ ਬੈਂਚ ਕੋਲ ਕੀਤੀ ਗਈ ਅਪੀਲ ਕਾਰਨ ਇਹ ਪ੍ਰਪੋਜ਼ਲ ਅਸਥਾਈ ਤੌਰ ਤੇ ਰੱਖ ਦਿੱਤਾ ਗਿਆ ਹੈ। ਹੁਣ ਜਨਵਰੀ 2025 ਵਿੱਚ ਸੁਣਵਾਈ ਦੌਰਾਨ ਫੈਸਲਾ ਹੋਵੇਗਾ ਕਿ ਕੀ ਸਰਕਾਰ ਇਸੇ ਪ੍ਰਪੋਜ਼ਲ ਨੂੰ ਦੁਬਾਰਾ ਪੇਸ਼ ਕਰੇਗੀ ਜਾਂ ਕੋਈ ਨਵਾਂ ਪ੍ਰਪੋਜ਼ਲ ਲਿਆਵੇਗੀ। ਇਸ ਮਾਮਲੇ ਦੇ ਅੰਤਿਮ ਫੈਸਲੇ ਦੀ ਉਡੀਕ ਸਾਰੇ ਮੁਲਾਜ਼ਮ ਅਤੇ ਪੈਨਸ਼ਨਰ ਬੇਸਬਰੀ ਨਾਲ ਕਰ ਰਹੇ ਹਨ। ਤੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਮਹੱਤਵਪੂਰਨ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤੋ thank.